ਆਪਣਾ ਨਾਮ ਤੇ ਦੱਸ ਦਿਓ।
ਸਾਰਿਆਂ ਨੂੰ ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤ ਕਾਲੀਆ ਜੀ, ਮੈਂ ਆਦਿ ਵਾਲਮੀਕੀ ਅੰਬੇਡਕਰ ਮਹਾਪੰਚਾਇਤ ਸੰਗਠਨ ਦਾ ਮੁੱਖ ਸੰਚਾਲਕ ਹਾਂ ਔਰ ਮੇਰੇ ਨਾਲ ਨਾਲ ਅੱਜ ਧਾਰਮਿਕ ਜਥੇਬੰਦੀਆਂ ਤੇ ਸਮਾਜਿਕ ਜਥੇਬੰਦੀਆਂ ਵੀ ਪਹੁੰਚੀਆਂ, ਮਾਣਯੋਗ ਜਗਦੀਸ਼ ਕੁਮਾਰ ਜੱਗੂ ਜੀ, ਰਾਹੁਲ ਮਲਿਕ ਜੀ। ਔਰ ਅੱਜ ਜਿਹੜਾ ਅਸੀਂ ਸੀਪੀ ਸਾਹਿਬ ਨੂੰ ਮਿਲਣ ਆਏ ਹਾਂ, ਕਮਿਸ਼ਨਰ ਸਾਹਿਬ ਨੂੰ, ਔਰ ਸਾਡੇ ਜਿਹੜੇ ਪੁਲਿਸ ਤੋਂ ਸਤਾਏ ਲੋਕ ਜਿਹੜੇ ਆ, ਉਹ ਅੱਜ ਸਾਨੂੰ ਵਾਲਮੀਕੀ ਜਥੇਬੰਦੀਆਂ ਕੋ ਆਏ ਆ। ਜਿਸ ਤਰ੍ਹਾਂ ਜੋਤੀ ਪ੍ਰਕਾਸ਼ ਜੀ ਆ ਔਰ ਮਨਜੀਤ ਕੌਰ ਭੈਣ ਆ, ਦਿਹਾਤੀ ਤੋਂ ਆ, ਔਰ ਜਿਹੜੇ ਜੋਤੀ ਪ੍ਰਕਾਸ਼ ਜੀ ਆ, ਇਹ ਸ਼ਹਿਰ ਤੋਂ ਆ। ਇਹਨਾਂ ਦੇ ਜਿਹੜੇ ਮਤਲਬ ਕਿ ਪੁਲਿਸ ਵੱਲੋਂ ਕੁਝ ਸ਼ਰਾਰਤੀ ਅਨਸਰਾਂ ਦੇ ਨਾਲ ਰਲ ਕੇ ਕੁਝ ਇਹਨਾਂ ਦੇ ਪਰਚੇ ਇਹਨਾਂ ਦੇ ਬੇਟੇ ਦੇ ਦਰਜ ਕੀਤੇ ਗਏ ਨਜਾਇਜ਼, ਜਿਹਦੇ ਵਿੱਚ ਮਾਣਯੋਗ ਹਾਈ ਕੋਰਟ ਨੇ ਵੀ ਇਹਨਾਂ ਦੇ ਬੱਚੇ ਨੂੰ ਜਿਹੜਾ ਵਾ ਇਹ ਕਲੀਨ ਚਿੱਟ ਦਿੱਤੀ ਹੈ। ਤੇ ਉਸ ਤੋਂ ਬਾਅਦ ਸਾਡੇ ਜਿਹੜੇ ਬੇ- ਇਹਨਾਂ ਦੇ ਘਰ, ਜੋਤੀ ਪ੍ਰਕਾਸ਼ ਜੀ ਦੇ ਘਰ ਹਮਲਾ ਹੋਇਆ, ਇਹਨਾਂ ਦੇ ਘਰ ਦੀ ਤੋੜ ਭੰਨ ਹੋਈ ਗਈ ਤੇ ਪੁਲਿਸ ਪ੍ਰਸ਼ਾਸਨ ਨੂੰ ਚੌਵੀ ਤਰੀਕ ਦੀ ਇਹਨਾਂ ਨੇ ਦਰਖਾਸਤ ਦਿੱਤੀ ਆ, ਮਗਰ ਅੱਜ ਤੱਕ ਕੋਈ ਵੀ ਪੁਲਿਸ ਵੱਲੋਂ ਕਾਰਵਾਈ ਨਹੀਂ ਕੀਤੀ ਗਈ। ਔਰ ਉਹਨਾਂ ਦੇ ਨਾਲ ਨਾਲ ਭੈਣ ਮਨਜੀਤ ਕੌਰ ਆ, ਉਹ ਵੀ ਇਹਨਾਂ ਦੇ ਜਿਹੜੀ ਬਹੂ ਆ, ਉਹਨਾਂ ਦੀ ਇਹਨਾਂ ਦੀ ਜਿਹੜੀ ਬਹੂ ਆ, ਇਹਨਾਂ ਦੇ ਉੱਤੇ ਨਜਾਇਜ਼ ਜਿਹੜਾ ਵਾ ਪਰਚਾ ਇਹਨਾਂ ਦੇ ਪਰਿਵਾਰ ਦੇ ਉੱਤੇ ਨਜਾਇਜ਼ ਦਰਜ ਕੀਤਾ ਗਿਆ ਪੁਲਿਸ ਪ੍ਰਸ਼ਾਸਨ ਵੱਲੋਂ, ਕਿਉਂਕਿ ਇਹਨਾਂ ਦੇ ਜਿਹੜੀ ਇਹਨਾਂ ਦੀ ਬਹੂ ਆ, ਉਹਨਾਂ ਦੇ ਕੋਈ ਰਿਸ਼ਤੇਦਾਰ ਪੁਲਿਸ ਦੇ ਵਿੱਚ ਲੱਗੇ ਹੋਏ ਆ, ਜਿਹਦੇ ਕਾਰਨ ਇਹ ਮਿਲੀ ਭੁਗਤੀ ਦੇ ਨਾਲ ਉਸ ਬ- ਮਤਲਬ ਕਿ ਪਰਚੇ ਦਰਜ ਹੋਏ ਆ। ਤੇ ਅਸੀਂ ਉੱਚ ਅਧਿਕਾਰੀਆਂ ਨੂੰ ਬੇਨਤੀ ਕਰਦੇ ਆ ਕਿ ਜਿਹੜੇ ਪਰਚੇ ਇਹਨਾਂ ਦੇ ਦਰਜ ਹੋਏ ਆ ਜਾਂ ਇਹਨਾਂ ਦੇ ਘਰਾਂ ਦੀਆਂ ਤੋੜ ਭੰਨਾਂ ਹੋਈਆਂ ਵਾ, ਉਹਨਾਂ ਦੀ ਪ੍ਰੋਪਰ ਕਿਸੇ ਉੱਚ ਅਧਿਕਾਰੀ ਨੂੰ ਦਰਖਾਸਤ ਦੇ ਕੇ ਉਹਨਾਂ ਦੀਆਂ ਇਨਕੁਆਇਰੀਆਂ ਕੀਤੀਆਂ ਜਾਣ ਔਰ ਜਿਹੜੇ ਦੋਸ਼ੀ ਆ, ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਪ੍ਰਸ਼ਾਸਨ
ਜੀ, ਅੱਜ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਮਿਲਣ ਆਏ ਸਾਂ ਤੇ ਕੰਪਲੇਂਟਾਂ ਇਹਨਾਂ ਦੀਆਂ ਦੇਤੀਆਂ ਵਾ ਔਰ ਅਸੀਂ ਇਹਨਾਂ ਕੋ ਜਿਹੜਾ ਪੁਲਿਸ ਪ੍ਰਸ਼ਾਸਨ ਕੋ ਆਸ ਰੱਖਦੇ ਆ ਕਿ ਜਿਹੜੇ ਲੋਕ ਸ਼ਰਾਰਤੀ ਅਨਸਰ ਆ, ਜਿਹੜੇ ਲੋਕ ਕੀ ਨਾਂ ਲੈਂਦੇ ਨਾ ਗਰੀਬਾਂ ਪਰਿਵਾਰਾਂ ਦੇ ਉੱਤੇ ਅਤਿਆਚਾਰ ਕਰਦੇ ਪਏ ਨੇ, ਉਹਨਾਂ ਦੀ ਜਿਹੜੀ ਆ ਜਲਦ ਤੋਂ ਜਲਦ ਸੁਣਵਾਈ ਕੀਤੀ ਜਾਵੇ। ਅਗਰ ਨਹੀਂ ਕੀਤੀ ਜਾਏਗੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਆਉਂਦੇ ਸੋਮਵਾਰ ਦੇ ਵਿੱਚ ਜਿਹੜਾ ਵਾ ਜਲਦ ਤੋਂ ਜਲਦ ਸੰਘਰਸ਼ ਕਰਕੇ ਇੱਕ ਭੁੱਖ ਹੜਤਾਲ ਤੇ ਇਸ ਪਰਿਵਾਰਾਂ ਨੂੰ ਬਹਾਇਆ ਜਾਏਗਾ। ਔਰ ਜੇ ਕੱਲ੍ਹ ਨੂੰ ਇਹਨਾਂ ਪਰਿਵਾਰਾਂ ਦਾ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੋਇਆ ਤੇ ਪੁਲਿਸ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਹੋਏਗੀ।
ਜਥੇਬੰਦੀ ਦਾ ਨਾਮ?
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ। ਮੈਂ ਜਗਦੀਸ਼ ਕੁਮਾਰ ਜੱਗੂ, ਮੈਂ All India Schedule Caste Federation ਦਾ ਮੈਂ ਰਾਸ਼ਟਰੀ ਪ੍ਰਧਾਨ ਹਾਂ। ਤੇ ਅੱਜ ਜਿਹੜੀ ਇਹ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਆ, ਇਹ ਸਾਡੇ ਇੱਕ ਜੋਤੀ ਪ੍ਰਕਾਸ਼ ਜੀ ਨੇ ਤੇ ਮਜੀਠਾ ਰੋਡ ਦੇ ਨੇ, ਇਹਨਾਂ ਦੇ ਬੇਟੇ ਤੇ ਤੇ ਲੋਕਾਂ ਨਾਲ ਮਿਲੀ ਭੁਗਤੀ ਦੇ ਨਾਲ, ਪੁਲਿਸ ਪ੍ਰਸ਼ਾਸਨ ਨਾਲ ਇਹਨਾਂ ਨੇ ਜਿਹੜੇ ਪਰਚੇ ਇਹਨਾਂ ਦੇ ਬੇਟੇ ਦੇ ਪਾਏ ਜਾ ਰਹੇ ਨੇ ਨਾਜਾਇਜ਼। ਤੇ ਇਹਨਾਂ ਨੂੰ ਜਦ ਕਿ ਹਾਈ ਕੋਰਟ ਨੇ ਕਲੀਨ ਚਿੱਟ ਵੀ ਦਿੱਤੀ ਆ, ਤੇ ਫਿਰ ਵੀ ਉਹਨਾਂ ਨੇ ਪਰਿਵਾਰ ਨੂੰ ਬੜਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਪ੍ਰਸ਼ਾਸਨ ਵੱਲੋਂ ਔਰ ਜਿਹੜੇ ਜਿਹੜੇ ਹੈਗੇ ਨੇ ਜਿਹੜੇ ਹੋਰ ਵੀ ਜਿਹੜੇ ਹੈਗੇ ਨੇ ਆਦਮੀ। ਤੇ ਉਹਨਾਂ ਦੇ ਪਿਛਲੇ ਦਿਨੀਂ ਇਹ ਘਰ ਵਿੱਚ ਆ ਕੇ ਉਹਨਾਂ ਦੀ ਤੋੜ ਭੰਨ ਕੀਤੀ ਆ। ਤੇ ਚਲੋ ਮ, ਚਲੋ ਇੰਨਾ ਕੀ ਬਚਾਅ ਹੋ ਗਿਆ, ਮਗਰ ਜੇ ਜੇ ਉਹ ਘਰ ਹੁੰਦੇ ਤੇ ਮੇਰੇ ਖਿਆਲ ਨਾਲ ਜਿਸ ਤਰ੍ਹਾਂ ਦੀ ਉਹਨਾਂ ਨੇ ਤੋ- ਤੋੜ ਭੰਨ ਕੀਤੀ ਆ, ਉਹ ਕਿਸੇ ਵੀ ਆਦਮੀ ਦੀ ਜਾਨ ਜਾ ਸਕਦੀ ਸੀ। ਚਲੋ ਇੰਨਾ ਕਿ ਅਸੀਂ ਤੇ ਕਹਿੰਦੇ ਆ ਵੀ ਜਿਹੜੇ ਜਿਹੜੇ ਮਿਲੀ ਭਗਤੀ ਦੇ ਨਾਲ ਪੁਲਿਸ ਪ੍ਰਸ਼ਾਸਨ ਇਹ ਕੰਮ ਕਰਦਾ ਕਿ ਲੋਕਾਂ ਨੇ ਨਜਾਇਜ਼ ਪਰਚੇ ਦਿੰਦਾ ਵਾ, ਇਹਨਾਂ ਦੇ ਰੋਕ ਲ- ਲੱਗਣੀ ਚਾਹੀਦੀ ਆ। ਇੱਕ ਸਾਡੀ ਭੈਣ ਆ ਮਨਜੀਤ ਕੌਰ, ਜਿਹੜੀ ਦਿਹਾਤੀ 'ਚ ਰਹਿੰਦੀ ਆ, ਇਹਦੀ ਵੀ ਇੱਕ ਜਿਹੜੀ ਨੂੰਹ ਹੈਗੀ ਆ, ਉਹਨਾਂ ਨੇ ਉਹ ਬ- ਉਹਦਾ ਜਿਹੜਾ ਅਹ, ਬਾਪ ਉਹ ਪੁਲਿਸ ਅਫਸਰ ਹੈਗਾ ਵਾ, ਮਗਰ ਲੇਕਿਨ ਉਹ ਇਹਨਾਂ ਨੂੰ ਨਜਾਇਜ਼ ਤੰਗ ਕਰਦੇ ਨੇ। ਇਹਨਾਂ ਦੇ ਇਹਨਾਂ ਦੀ ਜਿਹੜੀ ਆ ਬੇਟੀ, ਜਿਹੜੀ ਨੂੰਹ ਰਾਣੀ ਆ, ਉਹ ਕਿਸੇ ਨਾਲ ਕੋ- ਕੋਈ ਉਹਦੀ ਕੋਈ ਗੱਲਬਾਤ ਹੈਗੀ ਆ ਤੇ ਉਹ ਨਾ ਉਹ ਘਰੋਂ ਘਰੋਂ ਫਰਾਰ ਹੋ ਗਈ ਇਹਨਾਂ ਦੇ, ਤੇ ਹੁਣ ਉਹ ਪਤਾ ਨਹੀਂ ਕਿਹੜੇ ਲੜਕੇ ਨਾਲ ਗਈ ਆ। ਇਹਨਾਂ ਦੇ ਕੋਲ ਉਹ ਕੁੜੀ ਦੇ ਸਾਰੇ ਸਬੂਤ ਹੈਗੇ ਨੇ ਜਿਸ ਬੰਦੇ ਨਾਲ ਉਹ ਗਈ ਆ, ਤੇ ਉਹਨਾਂ ਦੇ ਜਿਹੜੇ ਲਿਖਤੀ ਲੈਟਰ ਲੂਟਰ ਉਹ ਸਾਰੇ ਕੁਝ ਇਹਨਾਂ ਦੇ ਕੋਲ ਆ, ਮਗਰ ਲੇਕਿਨ ਫਿਰ ਵੀ ਪੁਲਿਸ ਪ੍ਰਸ਼ਾਸਨ ਇਹਨਾਂ ਨੂੰ ਪਤਾ ਨਹੀਂ ਕਿਉਂ ਤੰਗ ਕਰਦੀ ਵੀ ਆ। ਉਹਦਾ ਹੁਣ ਜਿਹੜਾ ਜਿਹੜਾ ਉਹਦਾ ਪਿਓ ਵਾ ਕੁੜੀ ਦਾ, ਉਹ ਕਹਿੰਦਾ ਵਾ ਵੀ ਵੀ ਜਿਹੜੇ ਮੁੰਡੇ ਨਾਲ ਮੈਂ ਗਈ ਆ, ਮੈਂ ਵਿਆਹ ਵੀ ਉੱਥੇ ਕਰਨਾ, ਮਗਰ ਲੇਕਿਨ ਤੁਹਾਡੇ ਕੋਲ ਛੇ ਲੱਖ ਰੁਪਈਆ ਲੈ ਕੇ ਫਿਰ ਵਿਆਹ ਕਰਨਾ। ਨਜਾਇਜ਼ ਇਹਨਾਂ ਕੋਲ ਪੈਸੇ ਮੰਗਦੇ ਨੇ ਪੁਲਿਸ ਵਾਲਾ। ਤੇ ਮੈਂ ਤੇ ਕਹਿੰਦਾ ਵੀ ਉਸ ਪੁਲਿਸ ਵਾਲੇ ਤੇ ਉਸ ਅਫਸਰ ਤੇ ਜਲਦੀ ਤੋਂ ਜਲਦੀ ਕਾਰਵਾਈ ਹੋਣੀ ਚਾਹੀਦੀ ਆ, ਉਹਨੂੰ ਸਸਪੈਂਡ ਕਰਨਾ ਚਾਹੀਦਾ। ਜੇ ਅਗਰ ਜਲਦੀ ਤੋਂ ਜਲਦੀ ਉਸ ਪੁਲਿਸ ਮੁਲਾਜ਼ਮ ਤੇ ਕਾਰਵਾਈ ਨਾ ਕੀਤੀ ਗਈ ਤੇ ਆਉਂਦੇ ਸੋਮਵਾਰ ਵਾਲੇ ਦਿਨ ਇਹ ਸਾਰਾ ਜਿਹੜਾ ਪਰਿਵਾਰ ਹੈ, ਜੋਤੀ ਪ੍ਰਕਾਸ਼ ਔਰ ਮ- ਮਨਜੀਤ ਕੌਰ, ਇਹ ਭੁੱਖ ਹੜਤਾਲ ਤੇ ਬਹਿਣਗੇ। ਉਹਨਾਂ ਦਾ ਸਾਥ ਇਹ ਜਿੰਨੀਆਂ ਵੀ ਸੰਸਥਾਵਾਂ ਵਾ ਸਾਡੀਆਂ, All India Schedule Caste Federation, Dalit Suraksha Sena ਔਰ ਅੰਬੇਡਕਰ ਮਹਾਪੰਚਾਇਤ ਔਰ ਹੋਰ ਵੀ ਸੰਸਥਾਵਾਂ, ਇਹ ਸਾਰਾ ਇਹਨਾਂ ਦਾ ਸਾਥ ਦੇਵਾਂਗੇ। ਇਹਨਾਂ ਦਾ ਜੋ ਵੀ ਜਾਨੀ ਮਾਲੀ ਨੁਕਸਾਨ ਹੋਇਆ, ਉਹ ਪੁਲਿਸ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਹੋਣਗੀਆਂ। ਇੰਨਾ ਕੁਝ ਕਹਿੰਦਾ ਹੈ। ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ।
ਜੈ ਵਾਲਮੀਕੀ, ਜੈ ਭੀਮ ਜੀ। ਮੈਂ ਰਾਹੁਲ ਮਲਿਕ, ਦਲਿਤ ਸੁਰੱਖਿਆ ਸੈਨਾ ਤੋਂ ਰਾਸ਼ਟਰੀ ਅਧਿਅਕਸ਼। ਜਿੱਦਾਂ ਕਿ ਤੁਹਾਨੂੰ ਜਗਦੀਸ਼ ਕੁਮਾਰ ਜੱਗੂ ਜੀ ਨੇ, ਸੁਮਿਤ ਕਾਲੀ ਜੀ ਨੇ ਵਿਸਤਾਰ ਤੌਰ ਤੇ ਦੱਸਿਆ ਵਾ ਕਿ ਆਉਣ ਵਾਲੇ ਸੋਮਵਾਰ ਜੇ ਇਹ ਦੋਨਾਂ ਪਰਿਵਾਰਾਂ ਦੀਆਂ ਮੰਗਾਂ ਪੂਰੀਆਂ ਨਾ ਹੋਈਆਂ, ਦੋਸ਼ੀਆਂ ਤੇ ਕਾਰਵਾਈ ਨਾ ਹੋਈ, ਤਾਂ ਜਥੇਬੰਦੀਆਂ ਇਹਨਾਂ ਨੂੰ ਲੈ ਕੇ ਭੁੱਖ ਹੜਤਾਲ ਤੇ ਬੈਠੂਗੀਆਂ। ਉਹਦਾ ਪੂਰਾ ਸਮਰਥਨ ਕਰਦੀ ਆ ਦਲਿਤ ਸੁਰੱਖਿਆ ਸੈਨਾ। ਜੈ ਵਾਲਮੀਕੀ, ਜੈ ਭੀਮ ਜੀ।